ਹਾਂਜੀ ਪਿਆਰੇ ਵਿਦਿਆਰਥੀਓ, ਜਿਹੜੀ ਕਹਾਣੀ ਬਾਰੇ ਆਪਾਂ ਅੱਜ ਗੱਲ ਕਰਾਂਗੇ, ਬੀਏ ਭਾਗ ਦੂਜਾ ਦੇ ਵਿੱਚ, ਸਮੈਸਟਰ ਤੀਜਾ ਦੇ ਵਿੱਚ, ਪੰਜਾਬੀ ਲਿਟਰੇਚਰ ਦੇ ਵਿੱਚ ਕਥਾ ਸੰਸਾਰ ਪੁਸਤਕ ਹੈ, ਉਹਦੇ ਵਿੱਚ ਇੱਕ ਕਹਾਣੀ ਲਿਖੀ ਹੋਈ ਹੈ, ਉਹਦਾ ਨਾਮ ਹੈ ਸਤਾਈ ਮੀਲ। ਕਹਾਣੀਕਾਰ ਦਾ ਨਾਮ ਹੈ ਸੁਖਜੀਤ। ਸੁਖਜੀਤ ਦੀ ਕਹਾਣੀ ਸਤਾਈ ਮੀਲ ਦੇ ਵਿੱਚ ਇੱਕ ਕਰਨੈਲ ਸਿੰਘ ਨਾਂ ਦਾ ਡਰਾਈਵਰ ਹੈ ਜਿਹੜਾ, ਉਹ ਕਿਸੇ ਐਮਪੀ ਦਾ ਡਰਾਈਵਰ ਜਾ ਲੱਗਦਾ, ਖੇਤੀ ਕਰਦਾ ਕਰਦਾ ਪਿੰਡਾਂ ਦੇ ਵਿੱਚ ਉੱਠ ਕੇ ਜਾਂਦਾ ਅਤੇ ਉਹ ਜਾ ਕੇ ਐਮਪੀ ਸਾਹਿਬ, ਐਮਪੀ ਦਾ ਨਾਮ ਹੈ ਗੁਰਮੁਖ ਸਿੰਘ, ਉਹਦੀ ਡਰਾਈਵਰੀ ਕਰਨ ਲੱਗਦਾ। ਉਹ ਕਹਾਣੀ ਬੜੀ ਵਿਅੰਗਾਤਮਕ ਹੈ, ਪ੍ਰਤੀਕਾਤਮਕ ਹੈ, ਕਿਉਂਕਿ ਜਿਹੜਾ ਕਹਾਣੀਕਾਰ ਸੁਖਜੀਤ ਹੈ ਨਾ, ਉਹ ਉਹਦਾ ਪਿਛੋਕੜ ਹੈ ਜਿਹੜਾ, ਉਹ ਪੋਲੀਟੀਕਲ ਰਿਹਾ। ਆਪ ਉਹ ਪੋਲੀਟੀਕਲ ਸਿਸਟਮ ਦਾ ਹਿੱਸਾ ਹੋਣ ਕਰਕੇ ਉਹਨੂੰ ਸਾਰੀ ਪੋਲੀਟੀਕਲ ਸਿਸਟਮ ਦੇ ਵਿੱਚ ਜੋ ਵੀ ਭ੍ਰਿਸ਼ਟਾਚਾਰ ਹੈ, ਜੋ ਵੀ ਅੱਤਿਆਚਾਰ ਹੈ, ਜ਼ੁਲਮ ਸਿਤਮ ਹੈ, ਉਹਦਾ ਉਹਨੂੰ ਸਾਹਮਣਾ ਕਰਨਾ ਪਿਆ। ਇਸ ਕਰਕੇ ਉਹ ਜੋ ਵੀ ਲਿਖਦਾ ਨਾ, ਉਹ ਬਹੁਤ ਹੀ ਧੁਰ ਗਾਹਾਂ ਤੱਕ ਉਹਦੀਆਂ ਜੜ੍ਹਾਂ ਨੂੰ ਫੜਨ ਦੀ ਕੋਸ਼ਿਸ਼ ਕਰਦਾ। ਅਤੇ ਉਹ ਜਿਹੜਾ ਵਿਚਾਰਾ ਕਰਨੈਲ ਸਿੰਘ ਨਾਂ ਦਾ ਪਾਤਰ ਹੈ ਇਸ ਕਹਾਣੀ ਦੇ ਵਿੱਚ, ਉਹ ਜੱਟ ਬੂਟ ਹੈ, ਬਿਲਕੁਲ ਖੇਤੀ ਕਰਦਾ। ਉਹਨੂੰ ਉਨੀ ਸਮਝ ਨਹੀਂ ਸੀ ਜਿੰਨੀ ਪੋਲੀਟੀਕਲ ਸਿਸਟਮ ਦੇ ਵਿੱਚ ਕਿਸੇ ਲੀਡਰ ਦੇ ਪੀਏ ਨੂੰ ਜਾਂ ਕਿਸੇ ਰਾਜਨੀਤੀਵਾਨ ਦੇ ਜਿਹੜਾ ਡਰਾਈਵਰ ਨੂੰ ਉਨੀ ਸਮਝ ਹੋਣੀ ਚਾਹੀਦੀ ਹੈ। ਪਰ ਜਦੋਂ ਉਹ ਉਸ ਰਸਤੇ 'ਤੇ ਤੁਰਦਾ, ਫਿਰ ਉਹਨੂੰ ਪਤਾ ਲੱਗਦਾ ਵੀ ਜਿਹੜਾ ਸਿਸਟਮ ਚੱਲਦਾ ਕਿਵੇਂ ਹੈ। ਉਹ ਕਹਾਣੀ ਬੜੀ ਪ੍ਰਤੀਕਾਤਮਕ ਹੈ। ਪ੍ਰਤੀਕਾਤਮਕ ਇਸ ਤਰ੍ਹਾਂ ਹੈ ਵੀ ਉਹ ਜਿਹੜਾ ਗੁਰਮੁਖ ਸਿੰਘ ਐਮਪੀ ਆ, ਉਹਦੇ ਚੁਬਾਰੇ ਦੇ ਵਿੱਚ ਉਹਦਾ ਜਿਹੜਾ ਰੈਣ ਬਸੇਰਾ ਹੈ, ਉੱਥੇ ਉਹਨਾਂ ਦਾ ਕਮਰਾ ਹੈ, ਜਿੱਥੇ ਉਹ ਰਾਤ ਨੂੰ ਜਿਹੜਾ ਵਿਸ਼ਰਾਮ ਕਰਦੇ ਆ। ਉਸ ਚੁਬਾਰੇ ਦੇ ਬਿਲਕੁਲ ਸਾਹਮਣੇ ਇੱਕ ਹੋਰ ਚੁਬਾਰਾ, ਉਹਦੇ ਵਿੱਚ ਇੱਕ ਔਰਤ ਰਹਿੰਦੀ ਹੈ। ਉਹ ਔਰਤ ਦਾ ਨਾਂ ਨਹੀਂ ਜਿਹੜਾ ਉਹ ਮੈਂਸ਼ਨ ਕੀਤਾ ਹੋਇਆ। ਉਹ ਉਹਦੇ ਵਿੱਚ ਔਰਤ ਰਹਿੰਦੀ ਹੈ ਅਤੇ ਸੁਭਾਵਿਕ ਹੈ ਵੀ ਉਹ ਜਿਹੜੀ ਔਰਤ 'ਤੇ ਕਰਨੈਲ ਸਿੰਘ ਦੀ ਨਿਗਾਹ ਜਿਹੜੀ ਉਹ ਜਾਂਦੀ ਹੈ ਅਤੇ ਉਹ ਦੇਖਦਾ ਕਿ ਉਹ ਨਾ ਦਿਨ ਦੇ ਵਿੱਚ ਦੇਰ ਰਾਤ ਤਾਈਂ ਰਸੋਈ ਦੇ ਵਿੱਚ, ਉਹਦੇ ਚੁਬਾਰੇ ਦੇ ਬਾਹਰ ਇੱਕ ਰਸੋਈ ਬਣੀ ਹੋਈ ਹੈ, ਉਹ ਤੋਂ ਲੈ ਕੇ, ਕਮਰੇ ਤੋਂ ਲੈ ਕੇ ਉਸ ਰਸੋਈ ਤੱਕ ਉਹ ਹਜ਼ਾਰਾਂ ਹੀ ਚੱਕਰ ਲਾਉਂਦੀ ਹੈ। ਉਹ ਗੁਰਮੁਖ ਸਿੰਘ ਆਪਣਾ ਕਰਨੈਲ ਸਿੰਘ ਨੂੰ ਸਮਝ ਨਹੀਂ ਲੱਗਦੀ ਵੀ ਉਹ ਇੰਨੇ ਚੱਕਰ ਕਿਉਂ ਲਾਉਂਦੀ ਹੈ, ਜਿਹੜੀ ਉਹ ਔਰਤ ਹੈ ਉਹ ਇੰਨੇ ਚੱਕਰ ਕਿਉਂ ਲਾਉਂਦੀ ਹੈ। ਫਿਰ ਉਹ ਕਹਾਣੀ ਹੈ ਜਿਹੜੀ ਆਪਣਾ ਵਿਸਥਾਰ ਤੋਰਦੀ ਹੈ ਅੱਗੇ, ਗੁਰਮੁਖ ਸਿੰਘ ਐਮਪੀ ਦਾ ਕਿਰਦਾਰ ਹੈ ਜਿਹੜਾ ਉਹਦੇ ਵਿੱਚ ਪ੍ਰਗਟ ਹੁੰਦਾ। ਉਹਦੇ 'ਚੋਂ ਜਿਹੜਾ ਆਪਾਂ ਜ਼ਿਆਦਾਤਰ ਕਹਾਣੀ ਬਾਰੇ ਨਾ ਵਿਚਾਰ ਕਰੀਏ, ਕਿਉਂਕਿ ਤੁਸੀਂ ਸਾਰਿਆਂ ਨੇ ਪੜ੍ਹੀ ਹੈ, ਉਹਦੇ ਬਾਰੇ ਆਪਾਂ ਇੱਕੋ ਹੀ ਗੱਲ ਦੱਸਣੀ ਚਾਹੁੰਦੇ ਹਾਂ ਕਿ ਜਿਹੜੀ ਉਹ ਔਰਤ ਹੈ, ਉਹ ਪ੍ਰਤੀਕਾਤਮਕ ਅਰਥਾਂ ਦੇ ਵਿੱਚ ਜਨਤਾ ਦਾ ਪ੍ਰਤੀਕ ਹੈ। ਜਨਤਾ ਜਿਹੜੀ ਰੋਜ਼ ਹਜ਼ਾਰਾਂ ਮੀਲ ਵਾਟ ਤੈਅ ਕਰਦੀ ਹੈ ਅਤੇ ਉਹ ਕਿਹਦੇ ਵਾਸਤੇ ਕਰਦੀ ਹੈ? ਰਾਜਨੀਤੀਵਾਨ ਲੋਕਾਂ ਵਾਸਤੇ ਕਰਦੀ ਹੈ। ਉਹਨੇ ਕਹਾਣੀ ਦਾ ਨਾਂ ਹੀ ਬੜੇ ਪ੍ਰਤੀਕਾਤਮਕ ਅਰਥਾਂ 'ਚ ਰੱਖਿਆ ਸਤਾਈ ਮੀਲ, ਕਿਉਂਕਿ ਜਦੋਂ ਉਹ ਕੈਲਕੂਲੇਸ਼ਨ ਕਰਦਾ ਨਾ, ਜੋੜ ਘਟਾ ਕਰਕੇ ਦੇਖਦਾ ਵੀ ਜਿਹੜਾ ਉਹ ਕਮਰੇ ਤੋਂ ਲੈ ਕੇ ਉਹ ਰਸੋਈ ਤੱਕ ਦੀ ਜਿਹੜੀ ਵਿੱਥ ਹੈ ਉਹ ਕਿੰਨੀ ਹੈ ਅਤੇ ਉਹ ਕਿੰਨੇ ਗੇੜੇ ਲਾਉਂਦੀ ਹੈ ਉਹ 'ਚ ਸ਼ਾਮ ਤੱਕ, ਦੇਰ ਰਾਤ ਤੱਕ। ਉਹ ਜੋੜ ਘਟਾ ਕਰਕੇ ਸਤਾਈ ਮੀਲ ਬਣਦੀ ਆ ਉਹ ਜਗ੍ਹਾ ਜਿਹੜੀ। ਹੁਣ ਇਹਦੇ ਕਹਿਣ ਦਾ ਭਾਵ ਹੈ ਕਹਾਣੀਕਾਰ ਦੇ ਇਹ ਵੀ ਜਿਹੜੇ ਐਮ ਪੀ ਨੇ ਗੁਰਮੁਖ ਸਿੰਘ ਵਰਗੇ, ਦੇਖਣ ਨੂੰ ਤਾਂ ਉਹ ਗੁਰਮੁਖ ਲੱਗਦੇ ਆ, ਬਹੁਤ ਜਿਹੜਾ ਉਹਨਾਂ ਦਾ ਧਾਰਮਿਕ ਲਿਬਾਸ ਹੈ, ਠੀਕ ਹੈ, ਪਰ ਉਹ ਅੰਦਰੋਂ ਇੰਨੇ ਕਰਪਟ ਨੇ ਕਿ ਉਹ ਜਿਹੜੇ ਮਜ਼ਦੂਰ ਯੂਨੀਅਨ ਦੇ ਆਗੂ ਹੈ ਉਹਨਾਂ ਦਾ ਐਕਸੀਡੈਂਟ ਕਰਵਾ ਕੇ ਮਾਰ ਦਿੰਦੇ ਆ। ਆਪ ਹੀ ਜਿਹੜਾ ਖਬਰ ਲਵਾ ਦਿੰਦੇ ਆ ਵੀ ਫਲਾਣੀ ਜਿਹੜੀ ਬਿਜਲੀ ਦੇ ਰੇਟ ਆ ਜਿਹੜੇ ਉਹ ਵੱਧ ਗਏ ਜਾਂ ਫਲਾਣੀ ਵਸਤੂ ਦੇ ਰੇਟ ਵੱਧ ਗਏ, ਅਤੇ ਮੈਂ ਜਿਹੜਾ ਗੌਰਮੈਂਟ ਨੂੰ ਚਿੱਠੀ ਪਾ ਕੇ ਉਹ ਰੇਟ ਆ ਜਿਹੜੇ ਵਾਪਸ ਕਰਾਏ। ਝੂਠੀਆਂ ਖਬਰਾਂ ਲਵਾ ਕੇ ਆਪ ਹੀ ਉਹਦਾ ਜਿਹੜਾ ਉਹਦਾ ਹੱਲ ਕੱਢ ਦਿੰਦੇ ਆ, ਲੋਕਾਂ ਨੂੰ ਮੂਰਖ ਬਣਾਉਂਦੇ ਆ, ਠੀਕ ਹੈ। ਇਹ ਇਸ ਤਰ੍ਹਾਂ ਦਾ ਕਿਰਦਾਰ ਆ ਉਹਨਾਂ ਦਾ, ਬਹੁਤ ਹੀ ਸ਼ੋਸ਼ਣਕਾਰੀ ਜਿਹੜੇ ਦੰਗਕਾਰੀ ਰਾਜਨੀਤੀਵਾਨ ਨੇ। ਇਸ ਤਰ੍ਹਾਂ ਉਹ ਕਹਾਣੀ ਹੈ ਜਿਹੜੀ, ਉਹਦੇ ਵਿੱਚ ਔਰਤ ਹੈ ਜਿਹੜੀ, ਉਹ ਕਿਹਦਾ? ਜਨਤਾ ਦਾ ਪ੍ਰਤੀਕ ਹੈ। ਜਿਹੜੀ ਜਨਤਾ ਪੋਲੀਟੀਕਲ ਧਨਾਢ ਲੋਕਾਂ ਵਾਸਤੇ ਜਾਂ ਰਾਜਨੀਤੀਵਾਨਾਂ ਵਾਸਤੇ ਰੋਜ਼ ਸਤਾਈ ਮੀਲ ਤੁਰਦੀ ਆ, ਉਹ ਇਕੱਲੀ ਔਰਤ ਨਹੀਂ ਤੁਰ ਰਹੀ, ਉਹ ਸਾਰੀ ਜਨਤਾ ਹੀ ਤੁਰ ਰਹੀ ਹੈ। ਜਿਹੜੀ ਵੋਟਾਂ ਪਾ ਕੇ ਲੀਡਰਾਂ ਨੂੰ ਚੁਣਦੀ ਹੈ ਪੰਜ ਸਾਲ ਵਾਸਤੇ, ਉਹ ਸਤਾਈ ਮੀਲ ਦਾ ਸਫ਼ਰ ਰੋਜ਼ ਤੈਅ ਕਰਦੀ ਹੈ। ਕਰਦੀ ਕਿਹਦੇ ਵਾਸਤੇ ਆ? ਰਾਜਨੀਤੀਵਾਨ ਜਿਹੜੇ ਲੋਕ ਨੇ ਉਹਨਾਂ ਵਾਸਤੇ ਕਰਦੀ ਆ। ਅਤੇ ਉਹ ਲੋਕ ਇਹੋ ਜਿਹੇ ਆ, ਘਟੀਆ ਕਿਰਦਾਰ ਦੇ ਮਾਲਕ ਨੇ, ਅਤੇ ਉਹ ਮਜ਼ਦੂਰ ਯੂਨੀਅਨਾਂ ਦੇ ਆਗੂਆਂ ਨੂੰ ਐਕਸੀਡੈਂਟਾਂ 'ਚ ਮਰਵਾ ਦਿੰਦੇ ਆ, ਜਿਹਦੇ ਵਿੱਚੋਂ ਉਹ ਪ੍ਰਗਟ ਹੁੰਦਾ ਕਹਾਣੀ ਦੇ ਵਿੱਚੋਂ। ਇਸ ਤਰ੍ਹਾਂ ਜਿਹੜੀ ਇਹ ਕਹਾਣੀ ਹੈ ਬਹੁਤ ਜ਼ਿਆਦਾ ਪ੍ਰਤੀਕਾਤਮਕ ਅਰਥਾਂ ਦੀ ਧਾਰਨੀ ਹੈ, ਕਿਉਂਕਿ ਜਿਹੜਾ ਕਹਾਣੀਕਾਰ ਸੁਖਜੀਤ ਹੈ ਬਹੁਤ ਸੋਹਣੀਆਂ ਕਹਾਣੀਆਂ ਲਿਖਦਾ। ਇਸ ਤਰ੍ਹਾਂ ਇਸ ਕਹਾਣੀ ਦੇ ਵਿੱਚੋਂ ਆਪਾਂ ਨੂੰ ਜਿਹੜਾ ਚਰਿੱਤਰ ਉੱਘੜਦਾ ਉਹ ਪੋਲੀਟੀਕਲ ਧਨਾਢ ਸ਼੍ਰੇਣੀ ਦਾ ਚਰਿੱਤਰ ਉੱਘੜਦਾ, ਜਿਹਦੇ ਵਿੱਚ ਗੁਰਮੁਖ ਸਿੰਘ ਐਮ ਪੀ ਉਸ ਦਾ ਪ੍ਰਤੀਕ ਹੈ। ਉਹਦਾ ਪ੍ਰਤੀਨਿਧ ਪਾਤਰ ਗੁਰਮੁਖ ਸਿੰਘ ਹੈ ਅਤੇ ਪੇਂਡੂ ਕਲਚਰ ਦੇ ਵਿੱਚੋਂ ਜਿਹੜਾ ਉਹਦਾ ਪ੍ਰਤੀਨਿਧ ਪਾਤਰ ਕਰਨੈਲ ਸਿੰਘ ਹੈ, ਜਿਹਨੂੰ ਕੋਈ ਸਮਝ ਨਹੀਂ ਸੀ, ਪਰ ਜਦੋਂ ਉਹਨੂੰ ਜਾ ਕੇ ਵਾਹ ਪੈਂਦਾ ਗੁਰਮੁਖ ਸਿੰਘ ਐਮ ਪੀ ਦੇ ਨਾਲ, ਫਿਰ ਉਹਨੂੰ ਸਿਸਟਮ ਦੀ ਸਮਝ ਲੱਗਦੀ ਹੈ ਵੀ ਇਹ ਵਰਕ ਕਿਵੇਂ ਕਰਦਾ। ਤੀਜਾ ਪ੍ਰਤੀਕ ਹੈ ਜਿਹੜੀ ਉਹ ਔਰਤ ਆ, ਜਿਹੜੀ ਰੋਜ਼ ਸਤਾਈ ਮੀਲ ਸਫ਼ਰ ਤੈਅ ਕਰਦੀ ਆ, ਉਹ ਔਰਤ ਜਨਤਾ ਦਾ ਪ੍ਰਤੀਕ ਹੈ। ਇਸ ਤਰ੍ਹਾਂ ਇਹ ਕਹਾਣੀ ਆਪਣੇ ਪ੍ਰਤੀਕਾਤਮਕ ਅਰਥਾਂ ਨੂੰ ਆਪਣੇ ਕਲਾਵੇ 'ਚ ਲੈਂਦੀ ਹੋਈ ਆਪਾਂ ਨੂੰ ਭ੍ਰਿਸ਼ਟਾਚਾਰਕ ਜਿਹੜਾ ਰਾਜਨੀਤਿਕ ਤੰਤਰ ਹੈ, ਭਾਰਤ ਦਾ ਨਿਜ਼ਾਮ ਹੈ, ਉਹਦੇ ਉੱਤੇ ਵਿਅੰਗ ਕਰਦੀ ਹੈ। ਸੋ ਅੱਜ ਲਈ ਇੰਨਾ ਹੀ, ਧੰਨਵਾਦ।